ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ programme Update California. Update California programme ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਰਾਜਕਰਨਵੀਰ ਸਿੰਘ ਜੀ। ਰਾਜਕਰਨਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਧੰਨਵਾਦ ਪ੍ਰਵੀਨ ਸ਼ਰਮਾ ਜੀ। Punjabi Radio USA ਸੁਣ ਦੇਖ ਰਹੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ California ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਅਨ, ਅਟਾਰਨੀ ਟਰਕੀਆਂ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਗੁਰਨਾਮ ਸਿੰਘ ਐਂਟੀਲੋਪ ਤੇ ਜਰਨੈਲ ਸਿੰਘ ਸਿਐਟਲ ਤੋਂ, ਸਰਬਜੀਤ ਸਿੰਘ, ਕੁਲਵਿੰਦਰ ਸਿੰਘ ਧੂਤ ਯੂਬਾ ਸਿਟੀ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਗੁਰਸਾਹਿਬ ਸਿੰਘ ਬੇਕਰਸਫੀਲਡ, ਅਵਤਾਰ ਸਿੰਘ ਮੰਜ਼ਲ ਕਲੋਵਿਸ, ਪਰਮਜੀਤ ਸਿੰਘ ਦਾਖਾ ਬਰਕਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ Update California ਪ੍ਰੋਗਰਾਮ ਸਾਲ 2025 ਦੀ 26 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ।
ਜੀ ਪ੍ਰਵੀਨ ਜੀ, ਖਬਰਾਂ ਦੇ ਵੱਲ ਨਜ਼ਰ ਮਾਰਦੇ ਜਾਂਦੇ ਹਾਂ। ਸਭ ਤੋਂ ਪਹਿਲੀ ਖਬਰ ਜਿਹੜੀ ਉਹ ਆ ਰਹੀ ਆ ਇਜ਼ਰਾਈਲ ਦੀ ਜਿਹੜੀ ਰਾਜਧਾਨੀ ਤੈਲ ਅਵੀਵ, ਉੱਥੇ ਜਿਹੜੀ ਅਮਰੀਕਨ ਐਮਬੈਸੀ ਦੇ ਉੱਤੇ ਹਮਲੇ ਦੀ ਇੱਕ ਕੋਸ਼ਿਸ਼ ਆ ਉਸ ਨੂੰ ਟਾਲਿਆ ਗਿਆ ਹੈਗਾ ਆ। ਉਸ ਬਾਬਤ ਇੱਕ ਅਮਰੀਕਨ ਨੂੰ ਹੀ ਕਹਿੰਦੇ ਚਾਰਜ ਕੀਤਾ ਗਿਆ ਆ ਤੇ ਇਹ ਬੰਦਾ ਸੋਚ ਰਿਹਾ ਸੀਗਾ ਵੀ ਜਿਹੜੇ ਮੋਲੋਟੋਵ ਕਾਕਟੇਲ ਹੁੰਦੇ ਆ ਉਹ ਯੂਐਸ ਦੀ ਐਮਬੈਸੀ ਦੇ ਉੱਤੇ ਸਿੱਟ ਸਕਦਾ ਆ। ਸੋ ਇਸ ਬਾਬਤ ਜਿਹੜੀ News ਰਿਪੋਰਟਸ ਆ ਉਹ ਇਸ ਟਾਈਮ ਚਰਚਾ ਦਾ ਵਿਸ਼ਾ ਆ। 28 ਸਾਲਾ ਜੋਸਫ ਨਿਊਮੇਅਰ ਜੌਨ ਐਫ ਕੈਨੇਡੀ ਏਅਰਪੋਰਟ ਦੇ ਉੱਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ ਤੇ ਕਹਿੰਦੇ ਵੀ ਹੁਣ ਇਸ ਨੂੰ ਇਜ਼ਰਾਈਲ ਤੋਂ ਡਿਪੋਰਟ ਕਰਕੇ ਯੂਐਸ ਦੇ ਵਿੱਚ ਲਿਆਂਦਾ ਗਿਆ ਸੀਗਾ। ਇਹ ਜਰਮਨ ਸਿਟੀਜ਼ਨ ਸੀਗਾ, ਅਮਰੀਕਨ ਤੇ ਜਰਮਨ ਜਿਹੜੀ ਸਿਟੀਜ਼ਨਸ਼ਿਪ ਇਸ ਦੇ ਕੋਲ ਸੀਗੀ ਤੇ ਤੈਲ ਅਵੀਵ ਦੇ ਵਿੱਚ 19 ਮਈ ਨੂੰ ਵਾਲੇ ਦਿਨ ਇਹ ਜਿਹੜਾ ਇੱਕ ਕਾਂਡ ਨੂੰ ਅੰਜਾਮ ਦੇਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਿਹਾ ਸੀਗਾ। ਕਹਿੰਦੇ ਵੀ ਜਿਹੜਾ ਨਿਊ ਮੇਅਰ ਆ ਇਸ ਨੇ ਜਿਹੜੇ ਗਾਰਡਸ ਆ ਜਿਸ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਤੋਂ ਛੁਡਾ ਕੇ ਆਪਣਾ ਹੱਥ ਦੌੜ ਗਿਆ ਸੀਗਾ। ਉਹਦੇ ਕੋਲ ਬੈਕਪੈਕ ਸੀਗਾ ਤੇ ਗਾਰਡਸ ਨੇ ਬਾਅਦ ਦੇ ਵਿੱਚ ਦੇਖਿਆ ਵੀ ਉਸਦੇ ਬੈਕਪੈਕ ਦੇ ਵਿੱਚ ਮੋਲੋਟੋਵ ਕਾਕਟੇਲ ਸੀਗੇ। ਉਹ ਜਿਹੜੀ ਆਪਾਂ ਦੇਖਦੇ ਆ ਨਾ ਵੀ ਬੋਤਲ ਦੇ ਨਾਲ ਸਿੱਟਦੇ ਆ ਤੇ ਅੱਗ ਜਿਹੜੀ ਉਹ ਲੱਗ ਜਾਂਦੀ ਆ, ਉਸ ਨੂੰ ਜਿਹੜਾ ਮੋਲੋਟੋਵ ਕਾਕਟੇਲ ਜਿਹੜਾ ਉਹ ਆਖਿਆ ਜਾਂਦਾ ਆ। ਬਾਅਦ ਦੇ ਵਿੱਚ ਉਸ ਨੂੰ ਹੋਟਲ ਦੇ ਵਿੱਚ ਟਰੈਕ ਡਾਊਨ ਕਰ ਲਿਆ ਗਿਆ, ਉੱਥੇ ਗ੍ਰਿਫਤਾਰ ਕੀਤਾ ਗਿਆ ਤੇ ਫਿਰ ਉਸ ਨੂੰ ਹੁਣ ਅਮਰੀਕਾ ਦੇ ਵਿੱਚ ਲਿਆਂਦਾ ਗਿਆ ਆ। ਰੀਸੈਂਟਲੀ ਉਹਨੇ ਇੱਕ ਉੱਥੇ ਕਹਿੰਦੇ ਪੋਸਟ ਵੀ ਪਾਈ ਸੀ, ਕਹਿੰਦੇ ਵੀ ਮੈਂ ਯੂਐਸ ਦੀ ਐਮਬੈਸੀ ਨੂੰ ਬਰਨ ਡਾਊਨ ਕਰਨਾ ਹੈ ਤੇ ਮੇਰੇ ਨਾਲ ਆ ਕੇ ਜਿਹੜਾ ਉਹ ਜੁੜੋ। ਡੈਥ ਟੂ ਅਮਰੀਕਾ ਦੇ ਜਿਹੜੇ ਉਸਨੇ ਨਾਅਰੇ ਵੀ ਆ ਉਹ ਆਪਣੀ ਪੋਸਟ ਦੇ ਵਿੱਚ ਲਾਏ ਸੀ। ਯੂਐਸ ਪ੍ਰੈਜ਼ੀਡੈਂਟ Donald Trump ਨੂੰ ਅਸੈਸੀਨੇਟ ਕਰਨ ਦੀਆਂ ਵੀ ਜਿਹੜੀਆਂ ਉਸਨੇ ਧਮਕੀਆਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਦਿੱਤੀਆਂ ਸੀ। ਇਸ ਦੇ ਉੱਤੇ ਬੋਲਦੇ ਹੋਏ FBI ਦੇ ਡਾਇਰੈਕਟਰ ਕੈਸ਼ ਪਟੇਲ, ਉਹਨਾਂ ਨੇ ਜਿਹੜਾ ਆਖਿਆ ਵੀ ਇਹ ਇੱਕ ਵਾਇਲੈਂਟ ਤੇ ਡਿਸਪਿਕੇਬਲ ਬਿਹੇਵੀਅਰ, ਬਿਲਕੁਲ ਵੀ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਚਾਹੇ ਉਹ ਅਮਰੀਕਾ ਦੇ ਵਿੱਚ ਆ ਤੇ ਚਾਹੇ ਅਮਰੀਕਾ ਤੋਂ ਬਾਹਰ ਆ। FBI ਆਪਣੇ ਜਿਹੜੀਆਂ ਸਾਥੀ ਮਹਿਕਮਿਆਂ ਦੇ ਨਾਲ ਮਿਲ ਕੇ ਵਰਕ ਕਰ ਰਹੀ ਆ ਤਾਂ ਜੋ ਇਸ ਦੇ ਖਤਰਨਾਕ ਇਰਾਦਿਆਂ ਨੂੰ ਉਸ ਨੂੰ ਜਲਦੀ ਤੋਂ ਜਲਦੀ ਜਿਹੜਾ ਇਨਸਾਫ ਆ ਤੇ ਉਸ ਨੂੰ ਜਿਹੜਾ ਜਸਟਿਸ ਆ ਉਸ ਨੂੰ ਫੇਸ ਕਰੇ। ਇਸ ਟਾਈਮ ਕਹਿੰਦੇ ਵੀ ਜੇ ਇਸ ਤੇ ਸਾਰੇ ਦੋਸ਼ ਸਾਬਤ ਹੁੰਦੇ ਆ, 20 ਸਾਲ ਦੀ ਸਜ਼ਾ ਤੇ 2.5 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ।
ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਕੈਲੀਫੋਰਨੀਆ ਦੀ। ਕੈਲੀਫੋਰਨੀਆ ਦੇ ਵਿੱਚ ਪੰਜ ਸ਼ਹਿਰ ਅਜਿਹੇ ਨੇ ਜਿੱਥੇ ਪਰਿਵਾਰ ਪਾਲਣ ਦੇ ਮਾਮਲੇ ਦੇ ਵਿੱਚ ਜਿਹੜੀ ਆ ਉਹ ਉਹਨਾਂ ਦੀ ਚੜ੍ਹਾਈ ਦੱਸੀ ਗਈ ਹੈ ਜਾਂ ਉਹਨਾਂ ਨੂੰ ਪਹਿਲੇ ਨੰਬਰ ਤੇ ਰੱਖਿਆ ਗਿਆ। ਵਾਲਟ ਹੱਬ ਦਾ ਇਹ ਇੱਕ ਸਰਵੇ ਆ ਜਿਹਦੇ ਵਿੱਚ 150 180 ਜਿਹੜੇ ਯੂਐਸ ਦੇ ਸਿਟੀਜ਼ ਨੇ ਵੱਖ-ਵੱਖ, ਉਹਨਾਂ ਨੂੰ ਜਿਹੜਾ ਉਹਨਾਂ ਦੀ ਕਹਿ ਲਈਏ ਕਿ ਕੈਟਾਗਰਾਈਜ਼ ਉਹਨਾਂ ਨੂੰ ਕੀਤਾ ਗਿਆ ਤੇ ਜਿਨ੍ਹਾਂ ਦੇ ਵਿੱਚ ਕੁਝ ਕੀ ਜਿਹੜੇ ਮੈਟ੍ਰਿਕਸ ਨੇ ਉਹ ਰੱਖੇ ਗਏ ਨੇ। ਇਹਦੇ ਵਿੱਚ ਹਾਊਸਿੰਗ ਅਫੋਰਡੇਬਿਲਟੀ ਕੀ ਕਹਿੰਦੀ ਆ, ਕੁਆਲਿਟੀ ਆਫ ਲੋਕਲ ਸਕੂਲਸ ਦੀ ਕੀ ਹੈ, ਹੈਲਥ ਕੇਅਰ ਸਿਸਟਮ ਕਿਹੋ ਜਿਹਾ ਤੇ ਫੈਮਿਲੀ ਫਨ ਜਾਂ ਜਿਹੜਾ ਹੋਰ ਜਿਹੜੀਆਂ ਰੀਕ੍ਰੀਏਸ਼ਨਸ ਓਪਰਚੁਨਿਟੀਜ਼ ਨੇ ਉਹ ਕਿਸ ਤਰੀਕੇ ਦੀਆਂ ਨੇ, ਸੁਰੱਖਿਆ ਦੇ ਮਾਮਲੇ ਦੇ ਵਿੱਚ ਜਾਂ ਹੋਰ। ਸੋ ਜਿਹੜੇ 100 ਪੁਆਇੰਟ ਸਕੇਲ ਸੀਗਾ ਜਿਹਦੇ ਵਿੱਚ ਕੈਲੀਫੋਰਨੀਆ ਦੇ ਪੰਜ ਜਿਹੜੇ ਸਿਟੀ ਨੇ ਉਹ ਪਹਿਲੇ ਨੰਬਰ ਤੇ ਆਏ ਨੇ। ਫਰੀਮੌਂਟ ਇਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਆ, ਓਵਰਲੈਂਡ ਪਾਰਕਸ ਜਿਹੜਾ ਹੈਗਾ ਸ਼ਹਿਰ ਇੱਕੋ, ਪਲੈਨੋ ਟੈਕਸਸ ਦਾ, ਇਰਵਾਈਨ ਜਿਹੜਾ ਕੈਲੀਫੋਰਨੀਆ ਦਾ ਤੇ ਸਾਊਥ ਬਰਲਿੰਗਟਨ ਜਿਹੜਾ ਉਹ ਵੀ ਸ਼ਹਿਰ ਉਹ ਗਿਣਿਆ ਗਿਆ, ਜਿਹੜਾ ਕਿ ਫੈਮਿਲੀ ਜੇ ਤੁਸੀਂ ਉੱਥੇ ਪਰਿਵਾਰ ਤੁਸੀਂ ਪਾਲਣਾ ਤਾਂ ਇਹ ਜਿਹੜੇ ਪੰਜ ਸ਼ਹਿਰ ਆ ਉਹ ਦੱਸੇ ਗਏ ਆ। ਲਾਸ ਐਂਜਲਸ ਦਾ ਇਸ ਮਾਮਲੇ ਦੇ ਵਿੱਚ 76ਵਾਂ ਨੰਬਰ ਆ ਤੇ ਉਹ ਜਿਹੜੀ ਵਾਲਟ ਹੱਬ ਆ ਜਿਨ੍ਹਾਂ ਨੇ ਸਟੱਡੀ ਕੰਡਕਟ ਕੀਤੀ ਆ, ਉਹ ਕਹਿੰਦੇ ਕਿ ਕੈਲੀਫੋਰਨੀਆ ਦੇ ਜਿਹੜੇ ਨੇ ਜਾਂ ਹੋਰ ਇਹ ਸ਼ਹਿਰ ਉਹ ਨੇ ਜਿੱਥੇ ਤੁਸੀਂ ਪਰਿਵਾਰ ਨੂੰ ਪਾਲ ਸਕਦੇ ਹੋ, ਉੱਥੇ ਤੁਸੀਂ ਘਰ ਵੀ ਲੈ ਸਕੋਗੇ ਜਾਂ ਘਰ ਲੈਣਾ ਤੁਹਾਨੂੰ ਸੌਖਾ, ਜਾਂ ਜਿਹੜੀ ਸਕੂਲਾਂ ਦੀ ਕੁਆਲਿਟੀ ਆ ਉਹ ਬਹੁਤ ਚੰਗੀ ਆ, ਹੈਲਥ ਕੇਅਰ ਸਿਸਟਮ ਠੀਕ ਆ, ਜਾਂ ਹੋਰ ਜਿਹੜੇ ਪਰਿਵਾਰ ਦੇ ਲਈ ਜਿਹੜੀਆਂ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਉਸ ਮਾਮਲੇ ਦੇ ਵਿੱਚ। ਸੋ ਫਰੀਮੌਂਟ ਤੇ ਇਰਵਾਈਨ ਜਿਹੜੇ ਨੇ ਉਹ ਇਸ ਕੈਟਾਗਰੀ ਦੇ ਵਿੱਚ ਪਹਿਲੇ ਪੰਜ ਸ਼ਹਿਰਾਂ ਦੇ ਵਿੱਚ ਸ਼ੁਮਾਰ ਹੋਏ ਨੇ ਕੈਲੀਫੋਰਨੀਆ ਤੋਂ। ਜੀ।
ਜੀ, ਅਗਲੀ ਗੱਲ ਕਰਦੇ ਜਾਈਏ ਪ੍ਰਵੀਨ ਜੀ, ਇੱਕ ਬੜੀ ਮਾੜੀ ਖਬਰ ਜਿਹੜੀ ਉਹ ਆ ਰਹੀ ਹੈ ਵਾਟਸਨਵਿਲ ਇਲਾਕੇ ਤੋਂ। ਇਹ ਬਿਲਕੁਲ ਸਮੁੰਦਰ ਦੇ ਕੰਢੇ ਸ਼ਹਿਰ ਆ, ਸਾਰੇ ਜਾਣੇ ਇਸ ਸ਼ਹਿਰ ਤੋਂ ਵਾਕਿਫ ਵੀ ਆ ਜਿਹੜੇ ਚਿਰ ਤੋਂ ਇੱਥੇ ਰਹਿੰਦੇ ਆ। ਦੋ ਜਾਣਿਆਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਆ ਜਦ ਇੱਕ ਇਲੀਗਲ ਡੇ ਕੇਅਰ ਜੋ ਚੱਲ ਰਿਹਾ ਸੀ ਕਿਸੇ ਦੇ ਘਰ ਦੇ ਵਿੱਚ, ਉੱਥੇ ਮਹਿਜ 3 ਮਹੀਨੇ ਦੇ ਬੱਚੇ ਦੀ, ਇਨਫੈਂਟ ਦੀ ਮੌਤ ਜਿਹੜੀ ਉਹ ਹੋ ਜਾਂਦੀ ਆ।
ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਇਦਾਂ ਦੀਆਂ ਕਈ News ਆ ਚੁੱਕੀਆਂ ਜਿੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੇ ਡੇ ਕੇਅਰਸ, ਉੱਥੇ ਇਨਸੀਡੈਂਟਸ ਵਾਪਰੇ ਆ, ਮੌਤਾਂ, ਸੱਟਾਂ, ਇਹ ਚੀਜ਼ਾਂ ਜਿਹੜੀਆਂ ਉਹ ਲੱਗ ਚੁੱਕੀਆਂ ਆ। 10:30 ਵਜੇ ਕਹਿੰਦੇ ਸ਼ਨੀਚਰਵਾਰ ਨੂੰ ਡਿਪਟੀਜ਼ ਉੱਥੇ ਪਹੁੰਚੇ। ਰਾਇਲ ਓਕਸ ਕਰਕੇ ਇਹ ਥਾਂ ਸੀਗੀ, ਮੌਨਰੇ ਕਾਉਂਟੀ ਦੇ ਸ਼ੈਰਿਫ ਆਫਿਸ ਨੇ ਜਿਹੜਾ ਉਹ ਦੱਸਿਆ। ਕਹਿੰਦੇ ਵੀ ਕਾਲ ਉਹਨਾਂ ਨੇ ਤਾਂ ਕੀਤੀ ਸੀ ਸ਼ੈਰਿਫ ਡਿਪਾਰਟਮੈਂਟ ਨੂੰ ਕਿਉਂਕਿ ਬੱਚੇ ਨੂੰ ਸਾਹ ਨਹੀਂ ਸੀ ਆ ਰਿਹਾ। ਜਦ ਉਹ ਮੌਕੇ ਦੇ ਉੱਤੇ ਪਹੁੰਚੇ, ਉਹਨਾਂ ਨੇ ਉਸ 3 ਮਹੀਨੇ ਦੇ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂ ਉੱਥੇ ਲੈ ਕੇ ਗਏ ਤਾਂ ਹਸਪਤਾਲ ਵਾਲਿਆਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕੀਤਾ। ਇਸ ਵਾਟਸਨਵਿਲ ਦੇ ਘਰ ਦੇ ਵਿੱਚ, ਜਿਸ ਦਾ ਨਾਮ ਰਾਇਲ ਓਕਸ ਦੇ ਵਿੱਚ ਇੱਕ ਜਿਹੜਾ ਘਰ ਸੀ, ਉੱਥੇ ਕਹਿੰਦੇ ਵੀ 30 ਤੋਂ ਤਕਰੀਬਨ 30 ਕੁ ਬੱਚੇ ਇਸ ਰੈਜ਼ੀਡੈਂਸ ਦੇ ਵਿੱਚ ਰੱਖੇ ਹੋਏ ਸੀ। 62 ਸਾਲਾਂ ਦੀ ਇੱਕ ਔਰਤ ਤੇ ਨਾਲ ਉਸ ਦੀ 35 ਸਾਲਾਂ ਦੀ ਜਿਹੜੀ ਕੁੜੀ ਆ, ਦੋਨੇ ਰਾਇਲ ਓਕਸ ਦੇ ਵਾਟਸਨਵਿਲ ਦੇ ਨਾਲ ਹੀ ਆ, ਉੱਥੇ ਰਹਿਣ ਵਾਲੇ ਸੀ, ਉੱਥੇ ਦੇ ਰੈਜ਼ੀਡੈਂਟ ਸੀ। ਉਹਨਾਂ ਨੂੰ ਹੁਣ ਇਸੇ ਹੀ ਸ਼ੱਕ ਦੇ ਬਿਨਾਂ ਦੇ ਉੱਤੇ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਆ। Involuntary manslaughter, child abuse, operating an unauthorized child care facility ਦੇ ਜਿਹੜੇ ਚਾਰजेस ਆ ਉਹ ਲਾਏ ਗਏ ਆ। ਹਰ ਇੱਕ ਚਾਰਜ ਦੇ ਲਈ 50,000 ਡਾਲਰ ਦੀ ਜਿਹੜੀ ਬੇਲ ਆ ਉਹ ਉਸ ਦੇ ਲਈ ਰੱਖੀ ਗਈ ਹੈਗੀ ਆ। ਸੋ ਇਹ ਆਪਣੇ ਪ੍ਰਵੀਨ ਜੀ ਦੱਸਦੇ ਜਾਈਏ, ਇਦਾਂ ਦਾ ਜਿਹੜਾ ਕੰਮ ਆ, ਅਨਫੋਰਚੂਨੇਟਲੀ ਬਹੁਤ ਸਾਰੇ ਜਿਹੜੇ ਆਪਣੀ ਕਮਿਊਨਿਟੀ ਦੀਆਂ ਵੀ ਜਿਹੜੀਆਂ ਬੀਬੀਆਂ ਕਈ ਕਰਦੇ ਆ, ਕਈਆਂ ਦੇ ਕੋਲ ਪ੍ਰੋਪਰ ਲਾਇਸੈਂਸ ਦਾ, ਕਈਆਂ ਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ।
ਨਹੀਂ ਹੈਗਾ।
ਜ਼ਰੂਰਤ ਆ ਇੱਥੇ ਹੁਣ ਅਮਰੀਕਾ ਦਾ ਮਾਹੌਲ ਇਦਾਂ ਦਾ ਆ ਵੀ ਨਿਆਣਾ ਜੰਮਣ ਤੋਂ ਬਾਅਦ ਚ ਮਹਿਜ ਮੇਬੀ ਮਹੀਨਾ, ਕਿਸੇ ਨੂੰ ਡੇਢ ਮਹੀਨਾ ਜਿਹੜੀ ਉਹ ਛੁੱਟੀ ਮਿਲਦੀ ਹੋਊਗੀ ਮਾਂ ਨੂੰ, ਪਰ ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਕੰਮੀ ਕਾਰੀ ਜਿਹੜਾ ਜਾਣਾ ਪੈਂਦਾ ਤੇ ਫਿਰ ਇਹਨਾਂ ਬੱਚਿਆਂ ਨੂੰ ਹਰ ਦੇ ਕੋਲ ਦਾਦੇ ਨਹੀਂ, ਨਾਨੇ ਨਹੀਂ, ਨਾਨੀਆਂ ਨਹੀਂ, ਉਦਾਂ ਦੇ ਨਹੀਂ ਆ। ਸੋ ਉਹ ਸਿਚੁਏਸ਼ਨ ਦੇ ਵਿੱਚ ਹਾਂਜੀ, ਉਸ ਸਿਚੁਏਸ਼ਨ ਦੇ ਵਿੱਚ ਉਹਨਾਂ ਨੂੰ ਡੇ ਕੇਅਰ 'ਚ ਘੱਲਣਾ ਪੈਂਦਾ ਆ।
ਕਈ ਤਾਂ ਮਾਵਾਂ ਵੀ ਇਕੱਲੀਆਂ ਨੇ।
ਤੇ ਜਦੋਂ ਤੁਸੀਂ ਇਦਾਂ ਦੇ ਡੇ ਕੇਅਰ ਦੇ ਵਿੱਚ ਜਿੱਥੇ ਕੋਈ ਸਿਸਟਮ ਨਹੀਂ ਹੈਗਾ, ਤਾਂ ਉੱਥੇ ਇਦਾਂ ਦੀਆਂ ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਜਾਂਦੀਆਂ। ਹੁਣ ਮਾਂ ਧੀ ਨੂੰ ਗ੍ਰਿਫਤਾਰ ਕੀਤਾ ਗਿਆ ਆ 3 ਮਹੀਨੇ ਦੇ ਬੱਚੇ ਦੀ ਮੌਤ ਦੇ ਮਾਮਲੇ ਵਿੱਚ, ਕਿਉਂਕਿ ਉਹ ਉੱਥੇ ਇਲੀਗਲ ਡੇ ਕੇਅਰ ਚਲਾ ਰਹੇ ਸੀ।
ਜੀ ਬਿਲਕੁਲ। ਸੋ ਇਹ ਇੱਕ ਪਹਿਲੂ ਆ ਉਹ ਵੀ ਜਿੱਥੇ ਲੋਕ ਕਹਿੰਦੇ ਨੇ ਕਿ ਪੈਸਾ ਬਣਦਾ, ਓਪਰਚੁਨਿਟੀਜ਼ ਬਹੁਤ ਨੇ, ਸੋ ਉੱਥੇ ਦੌੜ ਵੀ ਉਨੀ ਜ਼ਿਆਦਾ ਹੀ ਹੈ ਤੁਹਾਡੀ, ਮੀਟਰ ਵੀ ਤੁਹਾਨੂੰ ਉਨਾ ਹੀ ਖਿੱਚਣਾ ਪੈਂਦਾ ਫਿਰ। ਅਗਲੀ ਖਬਰ ਦੇ ਵੱਲ ਵਧੀਏ। ਪਹਿਲਾਂ ਆਪਾਂ ਜਿਹੜੀ ਖਬਰ ਕੀਤੀ ਸੀ ਉਹ ਉਹਨਾਂ ਸ਼ਹਿਰਾਂ ਦੀ ਕੀਤੀ ਸੀ ਜਿੱਥੇ ਫੈਮਿਲੀ ਜਿਹੜੀ ਆ, ਪਰਿਵਾਰ ਪਾਲਣਾ ਜਿਹੜਾ ਉਹ ਸਭ ਤੋਂ ਬੈਸਟ ਆ। ਅਗਲੀ ਖਬਰ ਜਿਹੜੀ ਆ ਉਹ ਕੈਲੀਫੋਰਨੀਆ ਦੇ ਉਹਨਾਂ ਸ਼ਹਿਰਾਂ ਦੇ ਬਾਰੇ, ਖਾਸ ਕਰਕੇ ਲਾਸ ਏਂਜਲਸ ਦੇ ਬਾਰੇ, ਜਿੱਥੋਂ ਲੋਕ ਲਗਾਤਾਰ ਜਿਹੜੇ ਨੇ ਉਹ ਮੂਵ ਹੋ ਰਹੇ ਨੇ ਜਾਂ ਲੋਕਾਂ ਦਾ ਜਿਹੜਾ ਪਲਾਨ ਆ ਉਹ ਇੱਥੋਂ ਨਿਕਲਣ ਦਾ ਹੋ ਚੁੱਕਿਆ।
ਦੱਸਿਆ ਜਾ ਰਿਹਾ ਹੈ ਕਿ ਇਸ ਟਾਈਮ ਰੈਂਟ ਕੈਫੇ ਤੇ ਐਵਰੇਜ ਜਿਹੜੀ ਹੋਮ ਵੈਲਿਊ ਹੈ ਜਾਂ ਜ਼ਿਲੋ ਦੇ ਅੰਕੜੇ ਜਿਹੜੇ ਨੇ ਜਾਂ ਹੋਰ ਜਿਹੜੇ ਅੰਕੜੇ ਨੇ, ਉਹਨਾਂ ਤੋਂ ਜਿਹੜੀ ਇਹ ਜਾਣਕਾਰੀ ਹਾਸਲ ਹੋਈ ਹੈ ਇੱਕ ਖਬਰ ਦੇ ਮੁਤਾਬਕ ਕਿ ਲੋਕ ਹੁਣ ਲਾਸ ਏਂਜਲਸ ਦੇ ਕਈ ਇਲਾਕਿਆਂ ਨੂੰ ਛੱਡਣਾ ਚਾਹੁੰਦੇ ਨੇ। ਕਾਰਨ ਇਹ ਹੈ ਕਿ ਉਹਨਾਂ ਇਲਾਕਿਆਂ ਨੂੰ ਅਫੋਰਡ ਕਰਨਾ, ਇਕਨੋਮਿਕ ਚੈਲੰਜਸ, ਹਾਊਸਿੰਗ ਤੇ ਹਾਈ ਟੈਕਸਸ ਜਿਹੜੇ ਨੇ ਜਾਂ ਨੈਚੁਰਲ ਜਿਹੜੀਆਂ ਕੁਦਰਤੀ ਆਫਤਾਂ ਨੇ ਜਿਹੜੀਆਂ, ਉਹਨਾਂ ਦੇ ਕਰਕੇ ਹੁਣ ਲੋਕ ਐਲਏ ਦੇ ਇਹਨਾਂ ਇਲਾਕਿਆਂ ਦੇ ਵਿੱਚ ਰਹਿਣਾ ਨਹੀਂ ਚਾਹੁੰਦੇ। ਐਲਏ ਉਹ ਸ਼ਹਿਰ ਆ ਜਿਹੜਾ ਦੁਨੀਆ ਭਰ ਦੇ ਵਿੱਚ ਆਪਣੀ ਖਿੱਚ ਦੇ ਲਈ ਜਾਣਿਆ ਜਾਂਦਾ, ਦੁਨੀਆ ਭਰ ਤੋਂ ਸੈਲਾਨੀ ਵੀ ਆਉਂਦੇ ਨੇ ਤੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਇਹ ਸ਼ਹਿਰ ਆ ਕੈਲੀਫੋਰਨੀਆ ਦਾ। ਤੇ ਦੱਸਿਆ ਜਾ ਰਿਹਾ ਕਿ ਇਸ ਟਾਈਮ ਜਿਹੜੇ ਨੇ ਉਹ ਹਾਊਸਿੰਗ ਪ੍ਰਾਈਸ ਜਿਹੜੇ ਨੇ ਡਬਲ ਹੋ ਚੁੱਕੇ ਨੇ ਨੈਸ਼ਨਲ ਐਵਰੇਜ ਦੇ ਨੇੜੇ, ਤੇ ਜਿਹੜੀ ਟਿਪੀਕਲ ਜਿਹੜੀ Mortgage ਪੇਮੈਂਟ ਆ, ਜਿਹੜੀ ਔਸਤ Mortgage ਪੇਮੈਂਟ ਆ, ਇਸ ਟਾਈਮ $5500 ਪਰ ਮੰਥ ਨੂੰ ਕ੍ਰਾਸ ਕਰ ਚੁੱਕੀ ਆ। ਉਹ ਕਹਿੰਦੇ ਕਿ ਜਿਨ੍ਹਾਂ ਲੋਕਾਂ ਦੀ ਐਨੂਅਲੀ ਜਿਹੜੀ ਇਨਕਮ ਆ ਜੇ $96,334 ਆ, ਤੇ ਜੇਕਰ ਉਹ $8000 ਜਿਹੜਾ ਪਰ ਮੰਥ ਕਮਾਉਂਦੇ ਨੇ ਟੈਕਸਸ ਕੱਟ ਕੇ, ਫਿਰ ਉਹ ਇੱਥੇ ਇੱਕ ਆਮ ਬੰਦੇ ਦੀ ਜਿਹੜੀ ਜ਼ਿੰਦਗੀ ਆ ਉਹ ਜਿਉ ਸਕਦੇ ਨੇ, ਅਦਰਵਾਈਜ਼ ਉਹਨਾਂ ਨੂੰ ਬਹੁਤ ਔਖਾ ਹੋਇਆ ਪਿਆ। ਸੋ ਜਿਹੜੇ ਕੈਲੀਫੋਰਨੀਆ ਦੇ ਵਿੱਚ ਦੱਸਿਆ ਜਾ ਰਿਹਾ ਕਿ ਲਾਸ ਏਂਜਲਸ ਜਾਂ ਨਦਰਨ ਕੈਲੀਫੋਰਨੀਆ ਦੇ ਅਜਿਹੇ ਕਈ ਇਲਾਕੇ ਨੇ ਜਿੱਥੇ ਹੁਣ ਬਹੁਤ ਜਿਹੜੇ ਆਮ ਲੋਕ ਨੇ ਉਹਨਾਂ ਦੀ ਅਫੋਰਡੇਬਿਲਟੀ ਜਿਹੜੀ ਆ ਉਹ ਘਟ ਚੁੱਕੀ ਆ। ਸੈਨ ਡਿਆਗੋ ਜਿਹੜਾ ਉਹਨੇ ਵੀ ਜੰਪ ਦੇਖਿਆ ਤੇ ਉਹ ਇਸ ਟਾਈਮ 8ਵੇਂ ਤੋਂ 5ਵੇਂ ਨੰਬਰ ਤੇ ਆ ਚੁੱਕਿਆ। ਸਟਾਕਟਨ, ਮੋਡੈਸਟੋ, ਫ੍ਰੈਜ਼ਨੋ, ਬੇਕਰਸਫੀਲਡ ਇਹ ਜਿਹੜੇ ਨੇ ਉਹ ਵੀ ਲਿਸਟ ਦੇ ਉੱਤੇ ਆਏ ਨੇ ਤੇ ਇਹਨਾਂ ਦੇ ਵਿੱਚ ਵੀ ਬਥੇਰੇ ਇਲਾਕੇ ਨੇ ਜਿੱਥੇ ਘਰ ਲੈਣਾ ਹੁਣ ਆਮ ਬੰਦੇ ਦੇ ਵੱਸ ਤੋਂ ਜਿਹੜਾ ਬਾਹਰ ਆ ਉਹ ਹੋ ਚੁੱਕਿਆ। ਇਹਨਾਂ ਨੇ ਨਾ ਸਿਰਫ ਇੱਕ ਸਿੰਗਲ ਬੰਦੇ ਨੂੰ ਬਲਕਿ ਜਿਹੜੀਆਂ ਫੈਮਿਲੀਜ਼ ਦੇ ਵਿੱਚ ਦੋ ਜਣੇ ਵੀ ਕਮਾਉਣ ਵਾਲੇ ਨੇ ਉਹਨਾਂ ਫੈਮਿਲੀਜ਼ ਦੇ ਵਿੱਚੋਂ ਵੀ ਡਾਟਾ ਜਿਹੜਾ ਇਕੱਠਾ ਕੀਤਾ ਤੇ ਉਹਨਾਂ ਤੋਂ ਪੁੱਛਿਆ ਕਿ ਤੁਸੀਂ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਰਹਿ ਕੇ ਖੁਸ਼ ਹੋ ਜਾਂ ਤੁਹਾਡੀ ਆਉਣ ਵਾਲੇ ਟਾਈਮ ਦੇ ਵਿੱਚ ਪਲਾਨ ਹੈ ਤੁਹਾਡਾ ਕਿ ਤੁਸੀਂ ਇੱਥੇ ਘਰ ਖਰੀਦਣਾ, ਤਾਂ ਉਹਨਾਂ ਲੋਕਾਂ ਨੇ ਬਿਨਾਂ ਕੋਈ ਝਿਜਕੇ ਨਾ ਦੇ ਵਿੱਚ ਜਿਹੜਾ ਜਵਾਬ ਆਪਣਾ ਦਿੱਤਾ। ਉਹ ਕਹਿੰਦੇ ਕਿ ਨਹੀਂ, ਹੁਣ ਇੱਥੇ ਇਹਨਾਂ ਇਲਾਕਿਆਂ ਨੂੰ ਅਸੀਂ ਇਕਨੋਮਿਕਲੀ ਅਫੋਰਡ ਨਹੀਂ ਕਰ ਸਕਦੇ। Housing affordability, homelessness, border economic challenges ਤੇ ਹੋਰ ਬਥੇਰੇ ਨੇ ਜਿਨ੍ਹਾਂ ਦੇ ਕਰਕੇ ਉਹ ਕਹਿੰਦੇ ਕਿ ਸਾਨੂੰ ਹੁਣ ਬਜਟ ਜਿਹੜਾ ਉਹ ਮੇਨਟੇਨ ਕਰਨਾ ਔਖਾ ਹੋ ਚੁੱਕਿਆ। ਆਪਾਂ ਦੇਖਿਆ ਕਿ ਦੋ ਵੱਡੀਆਂ ਅੱਗਾਂ ਜਿਹੜੀਆਂ ਜਨਵਰੀ 2025 ਦੇ ਵਿੱਚ 24 ਦਿਨ ਲੱਗੀਆਂ ਰਹੀਆਂ ਸੀ, ਜਿਨ੍ਹਾਂ ਨੇ 24 40,000 ਏਕੜ ਜਿਹੜਾ ਐਲਏ ਦਾ ਜਿਹੜਾ ਉਹ ਇਲਾਕਾ ਉਹ ਪ੍ਰਭਾਵਿਤ ਕੀਤਾ ਸੀਗਾ, ਆਪਣੀ ਜ਼ਦ ਦੇ ਵਿੱਚ ਲੈ ਲਿਆ ਸੀਗਾ। 1 ਲੱਖ ਤੋਂ ਵੱਧ ਰੈਜ਼ੀਡੈਂਟਸ ਜਿਹੜੇ ਨੇ ਉਹ ਇੱਥੋਂ ਮੂਵ ਕਰਨੇ ਪਏ ਸੀਗੇ ਤੇ 30 ਤੋਂ ਵੱਧ ਜਿਹੜੀਆਂ ਮੌਤਾਂ ਸੀਗੀਆਂ ਹੋ ਗਈਆਂ ਸੀ। ਬਹੁਤ ਵੱਡੀ ਮਨੁੱਖਤਾ ਦੇ ਉੱਤੇ ਆਫਤ ਆ ਗਈ ਸੀਗੀ। ਸੋ ਇਸ ਕਰਕੇ ਲੋਕ ਹੁਣ ਉਹਨਾਂ ਇਲਾਕਿਆਂ ਨੂੰ ਛੱਡਣ ਦੇ ਵਿੱਚ ਹੀ ਆਪਣੀ ਭਲਾਈ ਸਮਝਣ ਲੱਗੇ ਨੇ। ਜੀ।
ਜੀ, ਅਗਲੀ ਜਿਹੜੀ ਗੱਲ ਕਰੀਏ, 31 ਸਾਲਾਂ ਦਾ ਡੈਨਮਾਰਕ ਦਾ ਜਿਹੜਾ ਨੈਸ਼ਨਲ, ਉਸ ਦਾ ਕੋਈ ਵੀ ਕ੍ਰਿਮੀਨਲ ਰੈਕੋਰਡ ਨਹੀਂ ਸੀ। ਯੂਐਸ ਦੇ ਵਿੱਚ ਪਿਛਲੇ 10 ਸਾਲਾਂ ਤੋਂ ਲੀਗਲੀ ਰਹਿ ਰਿਹਾ ਸੀ। ਆਈਸ ਵਾਲਿਆਂ ਨੇ ਉਸ ਨੂੰ ਡਿਟੇਨ ਕਰ ਲਿਆ ਜਦ ਉਹ ਆਪਣੀ ਸਿਟੀਜ਼ਨਸ਼ਿਪ ਦੀ ਅਪਾਇੰਟਮੈਂਟ ਬਣਾਉਣ ਦੇ ਲਈ ਉੱਥੇ ਗਿਆ ਸੀਗਾ। Casper Erickson green card holder ਆ, ਮਿਸਿਸਿਪੀ ਤੋਂ ਆ, ਸਟਰਜਸ ਦੇ ਵਿੱਚ ਇੱਕ ਵੈਲਡਰ ਦੇ ਤੌਰ ਦੇ ਉੱਤੇ ਆਪਣੀ ਘਰਵਾਲੀ ਤੇ ਚਾਰ ਨਿਆਣਿਆਂ ਦੇ ਨਾਲ ਰਹਿੰਦਾ ਸੀ ਤੇ ਕਹਿੰਦੇ 15 ਅਪ੍ਰੈਲ ਨੂੰ ਉਸ ਨੂੰ ਕਸਟਡੀ ਦੇ ਵਿੱਚ ਲੈ ਲਿਆ ਗਿਆ ਤੇ ਫਿਰ ਲਸੈਲ ਡਿਟੈਂਸ਼ਨ ਸੈਂਟਰ ਜਿਹੜਾ ਲੂਜ਼ੀਆਨਾ ਦੇ ਵਿੱਚ, ਉੱਥੇ ਇਸ ਨੂੰ ਡਿਟੇਨ ਕਰਕੇ ਰੱਖੀ ਰੱਖਿਆ। 31 ਸਾਲਾਂ ਦਾ, ਉਹਦੀ ਵਾਈਫ ਦੇ ਕਹਿਣ ਦੇ ਮੁਤਾਬਕ ਸਵੈਨਾ ਹੋਬਰਟ ਰਿਕਸਨ, ਇਹਨੇ ਵੀ ਸਟੇਟਸ ਦੇ ਵਿੱਚ ਐਕਸਚੇਂਜ ਸਟੂਡੈਂਟ ਦੇ ਤੌਰ ਦੇ ਉੱਤੇ 2009 ਦੇ ਵਿੱਚ ਆਇਆ, ਫਿਰ ਡੈਨਮਾਰਕ ਨੂੰ ਰਿਟਰਨ ਵੀ ਜਿਹੜਾ ਉਹ ਕਰ ਗਿਆ ਸੀ ਤੇ ਫਿਰ ਲੀਗਲੀ ਦੁਬਾਰਾ 2013 ਦੇ ਵਿੱਚ ਯੂਐਸ ਵਿੱਚ ਦਾਖਲ ਹੋਇਆ ਸੀ, ਜਿਸ ਤੋਂ ਬਾਅਦ ਚ ਇਸ ਦਾ ਵਿਆਹ ਹੋਇਆ ਤੇ ਆਪਣਾ ਲੀਗਲ ਪ੍ਰੋਸੈਸ ਇਸ ਨੇ ਸ਼ੁਰੂ ਕਰ ਦਿੱਤਾ ਸਿਟੀਜ਼ਨ ਬਣਨ ਦਾ। ਸਤੰਬਰ 2024 ਦੇ ਵਿੱਚ ਇੱਕ ਆਊਟਲੈਟ ਨੇ ਦੱਸਿਆ ਆ ਵੀ ਅਰਿਕਸਨਸ ਇਹਨਾਂ ਨੂੰ ਮਿਲਿਆ ਵੀ ਜਿਹੜੀ ਇਸ ਦੀ ਐਪਲੀਕੇਸ਼ਨ ਆ ਉਹ ਅੰਡਰ ਰਿਵਿਊ ਆ। 7 ਮਾਰਚ ਨੂੰ ਇਸ ਦੀ ਇੰਟਰਵਿਊ ਰੱਖੀ ਗਈ ਸੀ ਨੈਚੁਰਲਾਈਜੇਸ਼ਨ ਦੇ ਲਈ। ਆਈਸ ਦੇ ਅਧਿਕਾਰੀਆਂ ਨੇ ਕਹਿੰਦੇ ਵੀ 31 ਤਰੀਕ ਨੂੰ ਇਸ ਨੂੰ ਡਿਟੇਨ ਕਰ ਲਿਆ, ਕਿਉਂਕਿ ਇਹਨੇ ਇੱਕ ਡਾਕੂਮੈਂਟ ਫਾਈਲ ਕਰਨ ਦੇ ਵਿੱਚ ਕਿਤੇ ਕੁਤਾਹੀ ਜਿਹੜੀ ਇਸ ਤੋਂ ਹੋ ਗਈ, ਇਹ ਫੇਲ ਕਰ ਗਿਆ ਸੀ, ਇੱਕ ਡਾਕੂਮੈਂਟ ਨਹੀਂ ਫਾਈਲ ਹੋਇਆ ਸੀ 2015 ਦੇ ਵਿੱਚ ਕਹਿੰਦੇ ਵੀ ਜਿਹੜਾ ਡਿਊ ਸੀਗਾ। ਸੋ ਉਸ ਦੇ ਕਰਕੇ ਹੁਣ ਕਹਿੰਦੇ ਆ ਵੀ ਇਹ ਜਿਹੜੀ ਚੀਜ਼ ਆ ਉਸ ਦਾ ਸਾਹਮਣਾ ਕਰਨਾ ਪਿਆ। ਉਸ ਟਾਈਮ ਵੀ ਕਹਿੰਦੇ ਵੀ ਇਹਨਾਂ ਮੰਦਭਾਗੀ ਹੋਈ ਸੀ, ਸਟਿਲ ਬੋਰਨ ਹੋਇਆ ਸੀ, ਯਾਨੀ ਕਿ ਬੱਚਾ ਜਿਹੜਾ ਮ੍ਰਿਤ ਪੈਦਾ ਹੋਇਆ ਸੀ ਇਸ ਦਾ ਜਿਹੜਾ ਪਹਿਲਾ, ਉਦੋਂ ਲੂਜ਼ ਕਰ ਗਿਆ ਸੀ ਤੇ ਗਮ ਦੇ ਵਿੱਚ ਕਹਿੰਦੇ ਵੀ ਇਸ ਨੂੰ ਚੇਤਾ ਭੁੱਲ ਗਿਆ I-751 form file ਕਰਨਾ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਜਦ ਸਿਟੀਜ਼ਨਸ਼ਿਪ ਦੀ ਅਪਾਇੰਟਮੈਂਟ ਬਣਾਉਣ ਦੇ ਲਈ ਗਿਆ, ਲੀਗਲੀ ਇੱਥੇ ਰਹਿ ਰਿਹਾ ਸੀ, ਗ੍ਰੀਨ ਕਾਰਡ ਹੋਲਡਰ ਸੀ, ਵਿਆਹ ਹੋਇਆ ਸੀ, ਨਿਆਣੇ ਸੀ, ਸਾਰਾ ਕੁਝ ਸੀ, ਇੱਕ 751 ਫਾਰਮ ਨਾ ਭਰਨ ਕਰਕੇ ਉਸ ਨੂੰ ਕਹਿੰਦੇ ਵੀ ਉਹਨਾਂ ਨੇ ਹੁਣ ਡਿਟੇਨ ਕਰ ਲਿਆ ਸੀਗਾ। ਸੋ ਉਹਦੀ ਜਿਹੜੀ ਘਰਵਾਲੀ ਗੁਹਾਰ ਜਿਹੜੀ ਉਹ ਲਾ ਰਹੀ ਸੀ ਵੀ ਭਾਈ ਸਿਚੁਏਸ਼ਨ ਚੰਗੀ ਨਹੀਂ, ਇਕੱਲਾ ਇਕੱਲਾ ਕਮਾਈ ਕਰਨ ਵਾਲਾ ਸੀਗਾ, ਨਿਆਣਿਆਂ ਦਾ ਮੇਰਾ ਜਿਹੜਾ ਆ ਉਹ ਹੁਣ ਕੀ ਬਣੂਗਾ। ਸੋ ਸਥਿਤੀ ਇਸ ਦੇ ਲਈ ਕਹਿੰਦੇ ਵੀ ਖਾਸੀ ਜਿਹੜੀ ਉਹ ਮਾੜੀ ਬਣ ਗਈ ਆ ਇਸ ਟੱਬਰ ਦੇ ਲਈ।
ਜੀ ਬਿਲਕੁਲ। ਅਗਲੀ ਖਬਰ ਜਿਹੜੀ ਆ ਉਹ ਲਾਸ ਏਂਜਲਸ ਪੁਲਿਸ ਡਿਪਾਰਟਮੈਂਟ ਦੇ ਨਾਲ ਜੁੜੀ ਹੋਈ ਆ। 70 ਸਾਲਾ ਇੱਕ ਬੰਦੇ ਦੀ ਮੌਤ ਹੋ ਗਈ ਹੈ, ਜਦੋਂ ਕਿ ਲਾਸ ਏਂਜਲਸ ਜਿਹੜਾ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਵਹੀਕਲ ਹੈ, ਜਿਹੜੀ ਕਾਰ ਆ, ਉਹਨੇ ਇਹਨੂੰ ਟੱਕਰ ਮਾਰ ਦਿੱਤੀ। ਦੱਸਿਆ ਜਾ ਰਿਹਾ ਕਿ ਇਹ ਘਟਨਾ ਜਿਹੜੀ ਆ 1900 ਬਲਾਕ ਤੇ ਵਾਪਰੀ, ਵੈਸਟ ਸਟਕੋਈ ਸਟਰੀਟ ਦੇ ਉੱਤੇ ਸਨ ਵੈਲੀ ਦੇ ਵਿੱਚ। ਲਾਸ ਏਂਜਲਸ ਫਾਇਰ ਡਿਪਾਰਟਮੈਂਟ ਦੇ ਦੱਸਣ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਇੱਕ ਹੋਂਡਾ ਸਡਾਨ ਵੀ ਜਿਹੜੀ ਇਨਵੋਲਵ ਦੱਸੀ ਗਈ ਹੈ ਤੇ ਜਿਹੜੀ ਲਾਸ ਏਂਜਲਸ ਪੁਲਿਸ ਡਿਪਾਰਟਮੈਂਟ ਦੀ ਫੋਰਡ ਇੰਟਰਸੈਪਟਰ ਜਿਹੜੀ ਐਸਯੂਵੀ ਸੀਗੀ, ਉਹਦੇ ਨਾਲ ਇਸ ਬੰਦੇ ਦੀ ਟੱਕਰ ਹੋ ਗਈ। ਜਿਹੜੇ ਦੱਸਿਆ ਜਾ ਰਿਹਾ ਕਿ ਇਹ ਬਹੁਤ ਤੇਜ਼ੀ ਦੇ ਨਾਲ ਇਹ ਜਿਹੜਾ ਫੋਰਡ ਵਹੀਕਲ ਹੈ ਇਹਨਾਂ ਦਾ ਜਾ ਰਿਹਾ ਸੀਗਾ। 70 ਸਾਲਾ ਜਿਹੜਾ ਇੱਕ ਬੰਦਾ ਹੈ, ਇਹ ਜਿਹੜਾ ਉਹ ਹੋਂਡਾ ਸਡਾਨ ਤੇ ਇਸ ਕਾਰ ਦੇ ਵਿਚਾਲੇ ਫਸ ਗਿਆ ਸੀ, ਜਿਹਨੂੰ ਬਾਅਦ ਦੇ ਵਿੱਚ ਮੈਡੀਕਲ ਹੈਲਪ ਵੀ ਦਿੱਤੀ ਗਈ, ਪਰ ਉਹ ਜਿਹੜਾ ਪੈਰਾਮੈਡਿਕਸ ਦੇ ਵੱਲੋਂ ਥਾਂ ਜਿਹੜਾ ਮ੍ਰਿਤ ਉਹ ਐਲਾਨ ਦਿੱਤਾ ਗਿਆ। ਐਮਰਜੈਂਸੀ ਜਿਹੜਾ ਉਹਨਾਂ ਨੇ ਵੀ ਰਿਸਪੌਂਡ ਕੀਤਾ ਸੀ ਇਸ ਘਟਨਾ ਨੂੰ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਉਹ ਬੰਦਾ ਉਹਦੀ ਥਾਂ ਮੌਤ ਹੋ ਗਈ। ਹੁਣ Los Angeles County medical examiner ਜਿਹੜਾ ਉਹਨੂੰ ਸੱਦਿਆ ਗਿਆ ਸੀਗਾ। ਇਸ ਮਾਮਲੇ ਦੀ ਹੁਣ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਆ। ਜਿਹੜੀ ਹੋਂਡਾ ਸਡਾਨ ਇਸ ਮਾਮਲੇ ਦੇ ਵਿੱਚ ਇਨਵੋਲਵ ਸੀਗੀ, ਇਸ ਘਟਨਾ ਦੇ ਵਿੱਚ, ਇਸ Accident ਦੇ ਵਿੱਚ, ਉਹਨੂੰ ਕੌਣ ਚਲਾ ਰਿਹਾ ਸੀਗਾ ਜਾਂ ਉਹ ਕਿਵੇਂ ਇਹਨਾਂ ਦੋਨਾਂ ਕਾਰਾਂ ਦੀ ਆਪਸ ਵਿੱਚ ਟੱਕਰ ਹੋਈ ਜਾਂ 70 ਸਾਲਾ ਬੰਦਾ ਇਹਨਾਂ ਦੀ ਜ਼ਦ ਦੇ ਵਿੱਚ ਕਿਵੇਂ ਆਇਆ ਜਾਂ ਉਹਦੀ ਆਇਡੈਂਟੀਟੀ ਕੀ ਆ, ਇਹਦੇ ਬਾਰੇ ਹਲੇ ਕੋਈ ਖਾਸ ਜਾਣਕਾਰੀ ਜਿਹੜੀ ਆ ਉਹ ਨਹੀਂ ਮੁਹੱਈਆ ਕਰਵਾਈ ਗਈ।
ਜੀ, ਅਗਲੀ ਪ੍ਰਵੀਨ ਜੀ ਖਬਰ ਕਰਦੇ ਜਾਈਏ। ਐਲਏ ਕਾਉਂਟੀ ਨੇ ਬੀਚ ਇਲਾਕਿਆਂ ਦੇ ਲਈ ਬੈਕਟੀਰੀਆ ਵਾਰਨਿੰਗ ਉਹ ਇਸ਼ੂ ਕੀਤੀ ਹੈਗੀ ਆ। ਮੈਮੋਰੀਅਲ ਡੇ ਵੀਕਐਂਡ ਆਪਾਂ ਨੂੰ ਪਤਾ ਵੀ ਅੱਜ ਜਿਹੜਾ ਉਹ ਚੱਲ ਰਿਹਾ, ਪ੍ਰੋਲੋਂਗਡ ਥੋੜਾ ਲੰਬਾ ਵੀਕਐਂਡ ਹੁੰਦਾ ਹੈ, ਲੋਕ ਗਰਮੀ ਵੀ ਹੋ ਰਹੀ ਆ, ਸੋ ਓਸ਼ਨ ਵੱਲ ਨੂੰ ਜਿਹੜਾ ਉਹ ਜਾਂਦੇ ਆ। ਪਰ ਲਾਸ ਐਂਜਲਸ ਕਾਉਂਟੀ ਡਿਪਾਰਟਮੈਂਟ ਨੇ, ਪਬਲਿਕ ਹੈਲਥ ਨੇ ਜਿਹੜਾ ਵਾਰਨਿੰਗਸ ਜਿਹੜੀਆਂ ਉਹ ਇਸ਼ੂ ਕੀਤੀਆਂ, ਕਹਿੰਦੇ ਵੀ ਸਵਿਮਿੰਗ, ਸਰਫਿੰਗ ਤੇ ਪਲੇਇੰਗ ਇਨ ਵਾਟਰ, ਜਿੱਥੇ ਬੀਚਿਸ ਦੇ ਵਿੱਚ ਕਹਿੰਦੇ ਬੈਕਟੀਰੀਆ ਜ਼ਿਆਦਾ ਆ, ਉੱਥੇ ਪਰਹੇਜ਼ ਕੀਤਾ ਜਾਵੇ। Santa Monica Pier, Topanga County Beach, Malibu, Santa Monica Beach, ਇਹਨਾਂ ਥਾਵਾਂ ਦੇ ਵਿੱਚ ਕਹਿੰਦੇ ਵੀ ਬੈਕਟੀਰੀਆ ਦੇ ਜਿਹੜੇ ਲੈਵਲਸ ਆ ਉਹ ਜ਼ਿਆਦਾ ਜਿਹੜੇ ਉਹ ਹੈਗੇ ਆ। ਬਹੁਤ ਵਾਰੀ ਇਦਾਂ ਵੀ ਹੁੰਦਾ ਵੀ ਜਿਹੜਾ ਸੀਵਰ ਦਾ ਪਾਣੀ ਆ ਉਹ ਇਹਨਾਂ ਬੀਚਸ ਦੇ ਉੱਤੇ ਜਿਹੜਾ ਉਹ ਆਣ ਪਹੁੰਚਦਾ ਆ, ਜਿਸ ਕਰਕੇ ਇਹ ਤੈਰਾਕੀ ਦੇ ਲਈ ਜਾਂ ਖੇਡਣ ਲਈ ਜਾਂ ਪਾਣੀ 'ਚ ਜਾਣ ਦੇ ਕਾਬਲ ਨਹੀਂ ਰਹਿੰਦੇ, ਤੁਹਾਨੂੰ ਜਿਹੜੀ ਉੱਥੇ ਬਿਮਾਰੀ ਲੱਗ ਸਕਦੀ ਆ।
ਜੀ ਬਿਲਕੁਲ। ਤੇ ਰਾਜਕਰਮੀਤ ਸਿੰਘ ਜੀ, ਆਪਣਾ ਜਿਹੜਾ ਖਬਰਾਂ ਦਾ ਸਮਾਂ ਜੋ ਸਮਾਪਤੀ ਵਾਲਾ, ਤੇ ਜਾਂਦੇ ਜਾਂਦੇ ਸਟਾਕ ਤੇ ਕਰੰਸੀ ਬਾਰੇ ਜ਼ਰੂਰ ਜਾਣਕਾਰੀ ਜਿਹੜੀ ਉਹ ਦਿੰਦੇ ਚੱਲੀਏ।
ਜੀ ਬਿਲਕੁਲ, ਸਟਾਕਸ ਦੀ ਗੱਲ ਕਰਦੇ ਜਾਈਏ, ਅੱਜ ਮੈਮੋਰੀਅਲ ਡੇ ਸੀਗਾ, ਸੋ ਸਟਾਕਸ ਅੱਜ ਬੰਦ ਰਹੇ, ਮਾਰਕੀਟਸ ਬੰਦ ਰਹੀਆਂ, ਪਰ ਫਿਰ ਵੀ ਜਿਹੜਾ ਸੋਨੇ ਦਾ ਭਾਅ 3300 ਤੇ $45 ਪ੍ਰਤੀ ਆਉਂਸ ਰਿਹਾ। ਕੱਚੇ ਤੇਲ ਦੀ ਕੀਮਤ $62 ਪ੍ਰਤੀ ਬੈਰਲ ਰਹੀ ਆ। 10 ਈਅਰ ਯੀਲਡ 4.5%। ਕ੍ਰਿਪਟੋ ਕਰੰਸੀ ਚ ਬਿਟਕੋਇਨ 1,09,278 ਤੇ ਇਥੀਰੀਅਮ 2552 US dollar ਦੇ ਬਰਾਬਰ ਚੱਲ ਰਿਹਾ ਹੈ।
ਜੀ ਬਿਲਕੁਲ, ਇਸੇ ਤਰ੍ਹਾਂ ਜੇਕਰ ਕਰੰਸੀ ਦੀ ਗੱਲ ਕਰੀਏ ਤਾਂ ਅੱਜ ਇੱਕ ਯੂਐਸ ਡਾਲਰ ਦੀ ਕੀਮਤ Canada ਦੇ $1 ਤੇ 37 ਸੈਂਟ ਦੇ ਬਰਾਬਰ, ਇੰਡੀਆ ਦੇ 85 ਰੁਪਏ ਤੇ 8 ਪੈਸਿਆਂ ਦੇ ਬਰਾਬਰ ਤੇ ਪਾਕਿਸਤਾਨ ਦੇ 282 ਰੁਪਏ ਤੇ 2 ਪੈਸਿਆਂ ਦੇ ਬਰਾਬਰ ਇੱਕ ਯੂਐਸ ਡਾਲਰ ਦੀ ਕੀਮਤ ਰਹੀ ਹੈ।
ਜੀ ਹੁਣ ਲੈਣੇ ਇਜਾਜ਼ਤ ਮੇਰੇ ਰਾਜਕਰਮੀਤ ਸਿੰਘ ਵੱਲੋਂ ਆਪ ਸਭ ਨੂੰ ਪਿਆਰ ਸਤਿਕਾਰ ਸਹਿ ਨਿੱਘੀ ਜਿਹੀ
ਤੇ ਪ੍ਰਵੀਨ ਸ਼ਰਮਾ ਵੱਲੋਂ। ਸਤਿ ਸ਼੍ਰੀ ਅਕਾਲ। ਸੁਣਦੇ ਰਹੋ Punjabi Radio USA।